ਤੁਸੀਂ ਹੁਣ ਵੀ ਕਹੋਗੇ ਕਿ ਤੁਹਾਨੂੰ ਕੁਆਂਟਲ ਕਾਜੂ ਚਾਹੀਦੇ ਆ, ਕੁਆਂਟਲ ਕਾਜੂ ਵੀ ਮਿਲ ਜਾਣਗੇ। ਆਹ ਕਾਜੂ ਦੀ ਕੁਆਲਿਟੀ ਹੈ, ਤੁਹਾਨੂੰ ਇਹ ਬਾਜ਼ਾਰ ਦੇ ਵਿੱਚ ਆਹ ਕੁਆਲਿਟੀ ਕਾਜੂ ਦੀ ਨਹੀਂ ਮਿਲੇਗੀ। ਤੁਸੀਂ ਕੋਸ਼ਿਸ਼ ਕਰੋ ਕਿ ਕਦੀ ਵੀ ਆਓ, ਟੇਸਟ ਕਰੋ। ਮੈਂ ਨਹੀਂ ਕਹਿੰਦਾ ਪਹਿਲਾਂ ਪੈਸੇ ਖਰਚ ਕਰੋ।
ਅਸੀਂ ਜਿਹੜੀ ਚੀਜ਼ ਬਣਾਈ ਦੀ, ਹੱਥੀਂ ਬਣਾਈ ਦੀ, ਸਾਨੂੰ ਆਪਣੀ ਚੀਜ਼ 'ਤੇ ਯਕੀਨ ਹੈ, ਕੁਆਲਿਟੀ 'ਤੇ ਯਕੀਨ ਹੈ। ਆ ਕੇ ਟਰਾਈ ਕਰੋ ਤੇ ਫਰਕ ਤੁਹਾਨੂੰ ਆਪੇ ਪਤਾ ਲੱਗੇਗਾ। ਹੁਣ ਇਸ ਮੱਖਣ ਨੂੰ ਅਸੀਂ ਪੂਰੀ ਤਰ੍ਹਾਂ ਕਾੜਨਾ, ਇਹਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਇਹਦਾ ਦੇਸੀ ਘਿਓ ਬਣਾਉਣਾ। ਪਹਿਲੀ ਗੱਲ ਦਿਖਾਉਣ ਵਾਲੀ ਇਹ ਹੈਗੀ ਹੈ, ਪਹਿਲਾਂ ਇੱਥੇ ਸਾਡੀ ਸਫਾਈ ਦੇਖੋ, ਔਰ ਦੂਸਰੀ ਗੱਲ ਇਹ ਹੈ ਕਿ ਤੁਹਾਨੂੰ ਵਰਕਸ਼ਾਪ 'ਚ ਕੋਈ ਨਹੀਂ ਲੈ ਕੇ ਜਾਂਦਾ, ਤੁਹਾਡਾ ਸਾਡੀ ਵਰਕਸ਼ਾਪ 'ਚ welcome ਹੈ। ਔਰ ਇਹ ਜਿਹੜਾ ਤੁਸੀਂ ਦੇਖ ਰਹੇ ਹੋ ਹੁਣ ਮੱਖਣ ਜਿਹੜਾ ਪਿਆ ਹੈਗਾ, ਇਸ ਤੋਂ ਬਾਅਦ ਹੁਣ ਅਸੀਂ ਇਹਨੂੰ ਘਿਓ ਬਣਾਉਣ ਜਾ ਰਹੇ ਹਾਂ, ਸ਼ੁੱਧ ਦੇਸੀ ਘਿਓ। ਔਰ ਇਹ ਮੱਖਣ ਅਸੀਂ ਐਜ਼ it is pack ਕਰਕੇ ਤੁਸੀਂ ਆਪਣੇ ਘਰਾਂ 'ਚ ਵਰਤ ਸਕਦੇ ਹੋ। ਮੱਖਣ ਖਾਓ, ਮੱਖਣ ਦਾ ਘਿਓ ਬਣਾਓ, ਜਿੱਦਾਂ ਮਰਜ਼ੀ ਵਰਤ ਸਕਦੇ ਹੋ।
ਜਿੱਦਾਂ ਘਰ ਬਜ਼ੁਰਗ ਅੱਗੇ ਪਿੰਨੀਆਂ ਬਣਾਉਂਦੇ ਸੀ, ਮਾਵਾਂ ਸਾਡੀਆਂ ਦਾਦੀਆਂ ਬਣਾਉਂਦੀਆਂ ਸੀ ਪਿੰਨੀਆਂ, ਉੱਦਾਂ ਹੀ ਬਣਦੀਆਂ ਪਈਆਂ ਪਿੰਨੀਆਂ। ਤਾਂ ਰੂਟੀਨ ਦੇ ਨਾਲ ਹਰ ਤਰੀਕੇ ਦੀ ਪਿੰਨੀ ਬਣਦੀ ਹੈ। ਅਲਸੀ ਦੀ ਪਿੰਨੀ ਬਣਦੀ ਹੈ ਰੂਟੀਨ ਦੇ ਨਾਲ, ਬੇਸਣ ਦੀ ਵੱਖਰੀ ਪਿੰਨੀ ਬਣਦੀ ਹੈ, ਬੇਸਣ ਦੀ ਪਿੰਨੀ ਬਣਦੀ ਹੈ, ਆਟੇ ਦੀ ਵੱਖਰੀ ਪਿੰਨੀ ਬਣਦੀ ਹੈ। ਇਹਦੇ 'ਚ ਪੰਜਾਂ ਤਰੀਕੇ ਦੇ ਮਗਜ਼, ਭਾਖੜਾ, ਉਸ ਤੋਂ ਬਾਅਦ ਕਮਰਕਸ, ਸੁੰਡ, ਕਾਜੂ ਬਦਾਮ ਪੰਜੋ ਤਰੀਕੇ ਦੇ, ਪੰਜੋ ਤਰੀਕੇ ਦੇ ਮਗਜ਼। ਉਸ ਤੋਂ ਬਾਅਦ ਜਿੱਦਾਂ ਬਜ਼ੁਰਗ ਸਾਰੀਆਂ ਚੀਜ਼ਾਂ ਭੁੰਨ ਕੇ ਪ੍ਰੋਪਰ ਹਰ ਚੀਜ਼ ਨੂੰ ਦੇਸੀ ਘਿਓ ਦੇ ਨਾਲ ਫਰਾਈ ਕਰਕੇ ਪਾਉਂਦੇ ਸੀਗੇ, ਉਸੇ ਤਰੀਕੇ ਦੇ ਨਾਲ ਜਿੱਦਾਂ ਆਪਾਂ ਪਾਉਂਦੇ ਹਾਂ, ਅਲਸੀ ਨੂੰ ਵੱਖਰਾ ਭੁੰਨਿਆ ਜਾਂਦਾ ਹੈ। ਔਰ ਪੰਜੀਰੀ ਬਣਦੀ ਹੈ, ਇਹਦੇ ਵਿੱਚ ਤਕਰੀਬਨ ਦੁੱਗਣਾ ਡਰਾਈ ਫਰੂਟ ਪੈਂਦਾ। ਜਿਸ ਤਰ੍ਹਾਂ ਪਿੰਨੀਆਂ ਦੇ ਵਿੱਚ ਅਗਰ ਕਿਲੋ ਕਾਜੂ ਬਦਾਮ ਪੈਂਦੇ ਨੇ, ਤਾਂ ਇਹਦੇ ਵਿੱਚ ਤਕਰੀਬਨ 2 ਕਿਲੋ ਸਮਾਨ ਪੈਂਦਾ। ਤੇ ਪਨੀਰ ਰੋਜ਼ ਫਰੈਸ਼ ਦੁੱਧ ਦਾ ਬਣਦਾ ਜੀ। ਆਪਣੇ ਹੱਥੀਂ ਚੀਜ਼ ਬਣਾਉਂਦੇ ਹਾਂ, ਹਾਈਜੀਨਿਕਲੀ ਕਰੈਕਟ ਰਹਿਣ ਲਈ ਹਮੇਸ਼ਾ ਨੀਟ ਐਂਡ ਕਲੀਨ ਇਹਨਾਂ ਚੀਜ਼ਾਂ ਨੂੰ ਮੇਨਟੇਨ ਕੀਤਾ ਜਾਂਦਾ ਜੀ। ਮੱਖਣ ਰੋਜ਼ ਸਵੇਰੇ ਪੈਕ ਹੁੰਦਾ ਜੀ, ਜਦੋਂ ਬਣਦਾ। ਵੱਡੀ ਤੋਂ ਵੱਡੀ ਪੈਕਿੰਗ ਹੁੰਦੀ ਹੈ ਆਪਣੇ ਕੋਲ ਅੱਧਾ ਕਿਲੋ ਦੀ। ਬਾਜ਼ਾਰ ਨਾਲੋਂ ਬੈਸਟ ਰੇਟਸ ਹੋਣਗੇ ਔਰ ਬੈਸਟ ਕੁਆਲਿਟੀ ਹੋਏਗੀ।
ਨਮਸਕਾਰ ਦੋਸਤੋ, ਅੱਜ RED ZONE CRIME NEWS team ਪਹੁੰਚੀ ਹੈ Bansal Dairy ਵੇਲੇ ਜਲੰਧਰ ਕੈਂਟ ਵਿਖੇ। ਇੱਥੇ ਮੰਨਿਆ ਜਾਂਦਾ ਹੈ ਕਿ ਸ਼ੁੱਧ ਦੇਸੀ ਘਿਓ, ਸ਼ੁੱਧ ਪਨੀਰ, ਸ਼ੁੱਧ ਦੁੱਧ ਦਿੱਤਾ ਜਾਂਦਾ ਹੈ ਤੇ ਅਸੀਂ ਪੁੱਛਦੇ ਹਾਂ ਵੀਰ ਜੀ ਨੂੰ ਕਿ ਇਹ 'ਚ ਕਿੰਨੀ ਕੁ ਸੱਚਾਈ ਹੈ। ਹਾਂਜੀ ਵੀਰ ਜੀ, ਨਮਸਕਾਰ ਜੀ।
ਨਮਸਕਾਰ ਸਰ, ਕੀ ਹਾਲ ਹੈ ਜੀ?
ਠੀਕ ਹੈ ਜੀ, ਤੁਸੀਂ ਸੁਣਾਓ ਜੀ?
ਬਹੁਤ ਕਿਰਪਾ।
ਤੇ ਅਸੀਂ ਸੁਣ ਕੇ ਆਏ ਕਿ Bansal Dairy ਵਾਲੇ ਜਿਹੜੇ ਹੈਗਾ ਪਿਓਰ ਦੇਸੀ ਘਿਓ ਦਿੰਦੇ ਆ ਔਰ ਵਧੀਆ ਦਿੰਦੇ ਆ, ਤੇ ਇਹਦੇ 'ਚ ਅਸੀਂ ਪ੍ਰੋਸੀਜਰ ਵੀ ਦੱਸਣਾ ਚਾਹੁੰਦੇ ਲੋਕਾਂ ਨੂੰ ਕਿ ਕਿੱਦਾਂ ਬਣਦਾ।
ਸਰ, ਪ੍ਰੋਸੀਜਰ ਮੈਂ ਤੁਹਾਨੂੰ ਸਾਰਾ ਚੀਜ਼ ਦਿਖਾਵਾਂਗਾ। ਜਿੱਦਾਂ ਤੁਸੀਂ ਅਚਾਨਚੱਕ ਆਏ ਹੋ ਤਾਂ ਪਹਿਲਾਂ ਸਾਡੀ ਵਰਕਸ਼ਾਪ 'ਚ ਆਏ ਸੀਗੇ, ਹੁਣ ਤੁਹਾਨੂੰ ਉਸ ਤੋਂ ਪਹਿਲਾਂ ਦੁੱਧ ਦਾ ਦੱਸਦੇ ਹਾਂ। ਸਾਡੇ ਕੋਲ ਦੁੱਧ ਹੁੰਦਾ ਫੁੱਲ ਫੈਟ ਦਾ ਦੁੱਧ ਹੁੰਦਾ, ਵਿਆਹਾਂ ਸ਼ਾਦੀਆਂ ਲਈ ਆਰਡਰ ਲਈ ਤਿਆਰ ਹੈ, ਰਿਟੇਲ ਲਈ ਤਿਆਰ ਹੈ, ਹੋਮ ਡਿਲੀਵਰੀ ਅਸੀਂ ਦਿੰਦੇ ਹੈਗੇ ਹਾਂ।
ਜਿੰਨਾ ਆਰਡਰ ਚਾਹੀਦਾ ਸਾਨੂੰ ਇੱਕ ਦਿਨ ਪਹਿਲਾਂ ਦੱਸੋ, ਹਰ ਤਰ੍ਹਾਂ।
ਵਿਆਹਾਂ ਸ਼ਾਦੀਆਂ ਵਾਸਤੇ ਵੀ ਤੁਸੀਂ ਕਰ ਰਹੇ ਹੋ?
ਵਿਆਹਾਂ ਸ਼ਾਦੀਆਂ ਵਾਸਤੇ ਵੀ ਅਸੀਂ ਆਰਡਰ ਤਿਆਰ ਕਰੀਦੀ ਹੈ ਜੀ।
ਕਿਆ ਬਾਤ ਹੈ ਜੀ। ਤੇ ਇਹ ਦੁੱਧ ਤੁਸੀਂ ਰੋਜ਼ਾਨਾ ਰਿਟੇਲ ਤੇ ਵੇਚਦੇ ਹੋ?
ਰਿਟੇਲ 'ਚ ਵੀ ਵੇਚੀਦਾ ਹੈ ਜੀ, ਹੋਲਸੇਲ 'ਚ ਵੀ ਵੇਚੀਦਾ ਹੈ ਜੀ। ਦੁਕਾਨਦਾਰਾਂ ਨੇ ਵੀ ਲੈ ਕੇ ਜਾਂਦੇ ਆ, ਵਿਆਹ ਸ਼ਾਦੀਆਂ ਲਈ ਵੀ ਹੁੰਦਾ, ਸਾਰਿਆਂ ਲਈ ਹੈ ਜੀ।
ਤੇ ਉਹ ਦੂਸਰੀ ਗੱਲ ਆਉਂਦੀ ਹੈ ਪਨੀਰ ਦੀ, ਕਿਉਂਕਿ ਆਪਾਂ ਦੁੱਧ ਦੇ ਕੋਲ ਖੜ੍ਹੇ ਹਾਂ, ਪਨੀਰ ਦਾ ਵੀ ਜ਼ਿਕਰ ਹੋਣਾ ਜ਼ਰੂਰੀ ਹੈ। ਤੇ ਪਨੀਰ ਵੀ ਅਵੇਲੇਬਲ ਹੈਗਾ ਇੱਥੇ?
ਹਰ ਟਾਈਮ ਅਵੇਲੇਬਲ ਹੈ ਜੀ ਪਨੀਰ, ਜਦੋਂ ਮਰਜ਼ੀ ਆਓ। ਅਸੀਂ ਫੁੱਲ ਫੈਟ ਦਾ ਪਨੀਰ ਬਣਾਈਦਾ ਹੈ। ਕਦੀ ਪਨੀਰ ਟਰਾਈ ਕਰਕੇ ਦੇਖੋ, ਤੁਹਾਨੂੰ ਕੁਆਲਿਟੀ ਦਾ ਫਰਕ ਪਤਾ ਲੱਗੇਗਾ, ਕੀ ਮਾਰਕੀਟ 'ਚ ਵਿਕ ਰਿਹਾ ਔਰ ਕੀ ਅਸੀਂ ਦੇ ਰਹੇ ਹਾਂ।
ਤੇ ਵੀਰ ਜੀ, ਵਿਆਹਾਂ 'ਚ ਤੇ ਕੁਆਂਟੀਟੀ ਜ਼ਿਆਦਾ ਚਾਹੀਦੀ ਹੁੰਦੀ ਹੈ, ਤੇ ਤੁਸੀਂ ਇੰਨੀ ਅਵੇਲੇਬਲ ਕਰਾ ਸਕਦੇ ਹੋ?
ਬਿਲਕੁਲ ਕਰਵਾ ਸਕਦੇ ਹਾਂ, ਸਾਨੂੰ ਆਰਡਰ ਪਹਿਲਾਂ ਬੁੱਕ ਕਰਵਾਓ। ਇਹ ਤਾਂ ਸਾਰੀ ਦੁੱਧ 'ਤੇ ਗੇਮ ਡਿਪੈਂਡ ਕਰਦੀ ਹੈ ਜੀ, ਦੁੱਧ ਉਹਨਾਂ ਦੇ ਹਿਸਾਬ ਨਾਲ ਅਸੀਂ ਮੰਗਵਾ ਕੇ ਉਹਨਾਂ ਪਨੀਰ ਅਸੀਂ ਤਿਆਰ ਕਰੀਦਾ ਜੀ।
ਅੱਜ ਕੱਲ੍ਹ ਤਾਂ ਇਹ ਹੈ ਕਿ ਅੱਜ ਕੱਲ੍ਹ ਜਿਹੜਾ ਪਨੀਰ ਚੀੜਾ ਜਿਹਾ ਆਉਂਦਾ ਵਾ, ਲੋਕੀ ਬਾਹਰੋਂ ਮੰਗਾ ਕੇ ਕਰਦੇ ਹੈਗੇ ਆ, ਜਿਹੜਾ ਪਨੀਰ ਜਿਹੜਾ ਸੋਇਆਬੀਨ ਦਾ ਕਹਿੰਦੇ, ਕੁਝ ਕਹਿੰਦੇ, ਇੱਦਾਂ ਤੁਹਾਡੇ ਕੋਲ ਤੇ ਨਹੀਂ ਹੈਗੇ ਤਾਂ?
ਸਰ, ਮੈਂ ਇਸ ਬਾਰੇ ਕੁਝ ਨਹੀਂ ਕਹਿਣਾ ਚਾਹਾਂਗਾ। ਅਸੀਂ ਜਿਹੜੀ ਚੀਜ਼ ਬਣਾਈ ਦੀ ਹੱਥੀਂ ਬਣਾਈ ਦੀ, ਸਾਨੂੰ ਆਪਣੀ ਚੀਜ਼ 'ਤੇ ਯਕੀਨ ਹੈ, ਕੁਆਲਿਟੀ 'ਤੇ ਯਕੀਨ ਹੈ। ਆ ਕੇ ਟਰਾਈ ਕਰੋ ਅਤੇ ਫਰਕ ਤੁਹਾਨੂੰ ਆਪੇ ਪਤਾ ਲੱਗੇਗਾ।
ਤੇ ਹੁਣ ਚਲੀਏ ਆਪਾਂ ਜਿੱਥੇ ਤੁਹਾਡਾ ਮੱਖਣ ਵਗੈਰਾ ਬਣਦਾ।
ਆਓ ਲੈ ਚਲੀਏ ਸਰ। ਪਹਿਲੀ ਗੱਲ ਦਿਖਾਉਣ ਵਾਲੀ ਇਹ ਹੈਗੀ ਹੈ, ਪਹਿਲਾਂ ਇੱਥੇ ਸਾਡੀ ਸਫਾਈ ਦੇਖੋ, ਔਰ ਦੂਸਰੀ ਗੱਲ ਇਹ ਹੈ ਕਿ ਤੁਹਾਨੂੰ ਵਰਕਸ਼ਾਪ 'ਚ ਕੋਈ ਨਹੀਂ ਲੈ ਕੇ ਜਾਂਦਾ। ਤੁਹਾਡਾ ਸਾਡੀ ਵਰਕਸ਼ਾਪ 'ਚ welcome ਹੈ। ਜਿਹੜੀ ਚੀਜ਼ ਵੀ ਤੁਹਾਨੂੰ ਸਾਡੀ ਡੇਅਰੀ ਤੋਂ ਮਿਲੇਗੀ, ਦੇਸੀ ਘਿਓ, ਮੱਖਣ, ਦੁੱਧ, ਦਹੀਂ, ਪਨੀਰ, ਖੋਆ, ਦੇਸੀ ਘਿਓ ਦੀਆਂ ਅਲਸੀ ਦੀਆਂ ਪਿੰਨੀਆਂ, ਆਟੇ ਦੀਆਂ ਪਿੰਨੀਆਂ, ਬੇਸਨ ਦੀਆਂ ਪਿੰਨੀਆਂ, ਸ਼ੁੱਧ ਚੀਜ਼ ਮਿਲੇਗੀ ਔਰ ਗੁੜ 'ਚ ਬਣੀ ਮਿਲੇਗੀ। ਔਰ ਇਹ ਜਿਹੜਾ ਤੁਸੀਂ ਦੇਖ ਰਹੇ ਹੋ ਹੁਣ ਮੱਖਣ ਜਿਹੜਾ ਪਿਆ ਹੈਗਾ, ਇਸ ਤੋਂ ਬਾਅਦ ਹੁਣ ਅਸੀਂ ਇਹਨੂੰ ਘਿਓ ਬਣਾਉਣ ਜਾ ਰਹੇ ਹਾਂ, ਸ਼ੁੱਧ ਦੇਸੀ ਘਿਓ। ਔਰ ਇਹ ਮੱਖਣ ਅਸੀਂ ਐਜ਼ it is pack ਕਰਕੇ ਤੁਸੀਂ ਆਪਣੇ ਘਰਾਂ 'ਚ ਵਰਤ ਸਕਦੇ ਹੋ। ਮੱਖਣ ਖਾਓ, ਮੱਖਣ ਦਾ ਘਿਓ ਬਣਾਓ, ਜਿੱਦਾਂ ਮਰਜ਼ੀ ਵਰਤ ਸਕਦੇ ਹੋ।
ਜੀ ਵੀਰ ਜੀ, ਜਦੋਂ ਵਿਆਹ ਸ਼ਾਦੀਆਂ ਵਾਸਤੇ ਚਾਹੀਦਾ ਹੁੰਦਾ, ਲੋੜ ਹੁੰਦੀ ਹੈ, ਜਾਂ ਲੰਗਰ ਵਾਸਤੇ ਚਾਹੀਦਾ, ਤੁਹਾਨੂੰ ਇੱਕ ਦਿਨ ਪਹਿਲਾਂ ਦੱਸਣਾ ਪਏਗਾ?
ਸਰ, ਇੱਕ ਦਿਨ ਪਹਿਲਾਂ ਦੱਸੋ, ਤੁਹਾਨੂੰ ਸ਼ੁੱਧ ਚੀਜ਼ ਮਿਲੇਗੀ, ਹਰ ਵੇਲੇ ਤਿਆਰ ਮਿਲੇਗੀ। ਜਦੋਂ ਮਰਜ਼ੀ ਆਓ, ਜੀ ਆਇਆਂ ਨੂੰ ਤੁਹਾਡਾ। ਅਗਲਾ ਪ੍ਰੋਸੀਜਰ ਤੁਹਾਨੂੰ ਦਿਖਾਉਂਦੇ ਜੀ। ਹੁਣ ਇਹ ਮੱਖਣ ਜਿੱਦਾਂ ਤੁਸੀਂ ਦੇਖ ਰਹੇ ਹੋ ਪਿਆ ਹੈਗਾ, ਹੁਣ ਆਪਾਂ ਇਹਦਾ ਘਿਓ ਕਿੱਦਾਂ ਬਣੇਗਾ ਤੁਹਾਨੂੰ ਉਹ ਵੀ ਦਿਖਾਉਂਦੇ ਹਾਂ, ਆਓ ਮੇਰੇ ਨਾਲ। ਵੀਰ ਜੀ, ਜਿੱਦਾਂ ਤੁਹਾਨੂੰ ਉੱਪਰ ਦਿਖਾਇਆ ਸੀ ਮੱਖਣ ਬਣਦਾ ਦਿਖਾਇਆ ਸੀ, ਟੱਪਾਂ 'ਚ ਮੱਖਣ ਪਿਆ ਸੀਗਾ। ਉਸ ਤੋਂ ਬਾਅਦ ਤੁਹਾਨੂੰ ਦਿਖਾਇਆ ਟੱਪਾਂ 'ਚ ਮੱਖਣ ਕੱਢ ਕੇ ਅਸੀਂ ਕੜਾਹੀ 'ਚ ਪਾਇਆ। ਹੁਣ ਇਸ ਮੱਖਣ ਨੂੰ ਅਸੀਂ ਪੂਰੀ ਤਰ੍ਹਾਂ ਕਾੜਨਾ, ਇਹਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਇਹਦਾ ਦੇਸੀ ਘਿਓ ਬਣਾਉਣਾ ਔਰ ਇਹਦੇ 'ਚ ਕੋਈ ਲੁਕੋ ਛਪੋ ਨਹੀਂ ਹੈ। ਜੋ ਤੁਹਾਨੂੰ ਉੱਪਰ ਦਿਖਾਇਆ ਸੀ, ਆਹ ਦੇਖੋ, ਕੈਮਰਾਮੈਨ ਨੂੰ ਕਹੋ ਮਾੜਾ ਜਿਹਾ ਦਿਖਾਓ। ਆਹ ਸ਼ਰੇਆਮ ਬਾਜ਼ਾਰ ਦੇ ਵਿੱਚ ਮੈਂ ਕੜਾਹੀ ਲਾਈ ਹੋਈ ਹੈ, ਸਾਰਿਆਂ ਸਾਹਮਣੇ ਬਣਾਈਦਾ। ਇਹਦੇ 'ਚ ਕੋਈ ਪਰਦਾ ਨਹੀਂ ਹੈ, ਕੁਛ ਨਹੀਂ ਹੈ, ਇੱਕ 100% ਸ਼ੁੱਧ ਚੀਜ਼ ਮਿਲੇਗੀ ਜਿਹੜੀ ਮਿਲੇਗੀ।
ਰੋਜ਼ਾਨਾ ਹੀ ਤੁਸੀਂ ਘਿਓ?
ਰੋਜ਼ਾਨਾ ਸਰ, ਮਹਾਰਾਜ ਦੀ ਕਿਰਪਾ ਤੇ ਰੋਜ਼ਾਨਾ ਬਣਦਾ ਹੈ ਔਰ ਜਿੰਨਾ ਬਣਦਾ ਓਨਾ ਮਹਾਰਾਜ ਦੀ ਕਿਰਪਾ ਤੇ ਲੱਗ ਜਾਂਦਾ ਹੈ। ਤੁਸੀਂ ਦੇਖੋ, ਸ਼ਰੇਆਮ ਸਾਰਿਆਂ ਸਾਹਮਣੇ ਬਣਾ ਰਹੇ ਹੈਗੇ, ਕੋਈ ਲੁਕੋ ਛਪੋ ਨਹੀਂ ਇਹਦੇ ਵਿੱਚ।
ਪਿੰਨੀਆਂ ਦਾ ਚਰਚਾ ਤੁਹਾਡਾ ਕਾਫੀ ਰਹਿੰਦਾ, ਹਰ ਸਾਲ ਹੀ ਰਹਿੰਦਾ, ਲੇਕਿਨ ਅਸੀਂ ਕਿਹਾ ਕਿ ਐਤਕੀ ਵੀ ਜਾ ਕੇ ਦੇਖੀਏ ਬਾਂਸਲ ਭਾਜੀ ਨੇ ਬਣਾਏ ਪਿੰਨੀਆਂ, ਬਣਾਈਆਂ ਜਾਂ ਨਹੀਂ ਬਣਾਈਆਂ।
ਜੀ, ਮਾਂ ਭਗਵਤੀ ਆਸ਼ੀਰਵਾਦ ਨਾਲ ਪਿੰਨੀਆਂ ਬਣਾਉਣੀਆਂ ਸ਼ੁਰੂ ਕੀਤੀਆਂ ਜੀ ਪਿਛਲੇ 5-7 ਸਾਲ ਤੋਂ। ਤਾਂ ਰੂਟੀਨ ਦੇ ਨਾਲ ਹੁਣ ਪਿੰਨੀਆਂ ਤਕਰੀਬਨ ਰੋਜ਼ ਇੱਕ ਦਿਨ ਛੱਡ ਕੇ ਬਣਦੀਆਂ। ਤਾਂ ਪਿੰਨੀਆਂ 'ਚ ਜਿੱਦਾਂ ਘਰ ਬਜ਼ੁਰਗ ਅੱਗੇ ਪਿੰਨੀਆਂ ਬਣਾਉਂਦੇ ਸੀ, ਮਾਵਾਂ ਸਾਡੀਆਂ ਦਾਦੀਆਂ ਬਣਾਉਂਦੀਆਂ ਸੀ ਪਿੰਨੀਆਂ, ਉੱਦਾਂ ਹੀ ਬਣਦੀਆਂ ਪਈਆਂ ਪਿੰਨੀਆਂ। ਤਾਂ ਰੂਟੀਨ ਦੇ ਨਾਲ ਹਰ ਤਰੀਕੇ ਦੀ ਪਿੰਨੀ ਬਣਦੀ ਹੈ, ਅਲਸੀ ਦੀ ਪਿੰਨੀ ਬਣਦੀ ਹੈ ਰੂਟੀਨ ਦੇ ਨਾਲ, ਬੇਸਨ ਦੀ ਵੱਖਰੀ ਪਿੰਨੀ ਬਣਦੀ ਹੈ, ਬੇਸਨ ਦੀ ਪਿੰਨੀ ਬਣਦੀ ਹੈ, ਆਟੇ ਦੀ ਵੱਖਰੀ ਪਿੰਨੀ ਬਣਦੀ ਹੈ। ਇਹਦੇ 'ਚ ਪੰਜਾਂ ਤਰੀਕੇ ਦੇ ਮਗਜ਼, ਭਾਖੜਾ, ਉਸ ਤੋਂ ਬਾਅਦ ਕਮਰਕਸ, ਸੁੰਢ, ਕਾਜੂ ਬਦਾਮ ਪੰਜੋ ਤਰੀਕੇ ਦੇ, ਪੰਜੋ ਤਰੀਕੇ ਦੇ ਮਗਜ਼। ਉਸ ਤੋਂ ਬਾਅਦ ਜਿੱਦਾਂ ਬਜ਼ੁਰਗ ਸਾਰੀਆਂ ਚੀਜ਼ਾਂ ਭੁੰਨ ਕੇ ਪ੍ਰੋਪਰ ਹਰ ਚੀਜ਼ ਨੂੰ ਦੇਸੀ ਘਿਓ ਦੇ ਨਾਲ ਫਰਾਈ ਕਰਕੇ ਪਾਉਂਦੇ ਸੀਗੇ, ਉਸੇ ਤਰੀਕੇ ਦੇ ਨਾਲ ਜਿੱਦਾਂ ਆਪਾਂ ਪਾਉਂਦੇ ਹਾਂ, ਅਲਸੀ ਨੂੰ ਵੱਖਰਾ ਭੁੰਨਿਆ ਜਾਂਦਾ ਹੈ, ਦੇਸੀ ਘਿਓ ਦੇ ਵਿੱਚ ਹਰ ਇੱਕ ਚੀਜ਼ ਨੂੰ ਪਾਇਆ ਜਾਂਦਾ ਔਰ ਪੰਜੀਰੀ ਬਣਦੀ ਹੈ, ਇਹਦੇ ਵਿੱਚ ਤਕਰੀਬਨ ਦੁੱਗਣਾ ਡਰਾਈ ਫਰੂਟ ਪੈਂਦਾ। ਜਿਸ ਤਰ੍ਹਾਂ ਪਿੰਨੀਆਂ ਦੇ ਵਿੱਚ ਅਗਰ ਕਿਲੋ ਕਾਜੂ ਬਦਾਮ ਪੈਂਦੇ ਨੇ, ਤਾਂ ਇਹਦੇ ਵਿੱਚ ਤਕਰੀਬਨ 2 ਕਿਲੋ ਸਮਾਨ ਪੈਂਦਾ। ਇਹ 'ਚ ਫੁੱਲ ਮਖਾਣੇ, ਸੁੰਡ, ਸਰਦੀਆਂ ਦੇ ਵਿੱਚ ਕਮਰਕਸ, ਜਿਹੜੀਆਂ ਚੀਜ਼ਾਂ ਸਾਡੀ ਬਾਡੀ ਲਈ ਬਹੁਤ ਬੈਨੀਫੀਸ਼ੀਅਲ ਨੇ ਸਰਦੀਆਂ ਦੇ ਵਿੱਚ। ਹਰ ਤਰੀਕੇ ਦੀ ਸਰਦੀ ਤੋਂ, ਹਰ ਤਰੀਕੇ ਦੀ ਬਿਮਾਰੀ ਤੋਂ ਸਾਨੂੰ ਇਹ ਚੀਜ਼ ਸੇਫ ਕਰਦੀ ਹੈ ਸਰਦੀਆਂ ਦੇ ਵਿੱਚ।
ਤੇ ਸਭ ਤੋਂ ਖਾਸ ਗੱਲ ਇਹ ਸੁਣਿਆ ਗਿਆ ਕਿ ਇਹ ਗੁੜ 'ਚ ਬਣਾਈ ਗਈ ਆ।
ਹਾਂਜੀ, ਟੋਟਲ ਜੈਗਰੀ ਯੂਜ਼ ਕਰਦੇ ਆ। ਹਰ ਇੱਕ ਸ਼ੂਗਰ ਪੇਸ਼ੈਂਟ ਵੀ ਇਹਨੂੰ ਖਾ ਸਕਦਾ। ਜਿਹੜਾ ਜੈਗਰੀ ਹੈ, ਉਹ ਆਪਣੇ ਹੀ ਘਰ ਦਾ ਬਣਿਆ ਹੋਇਆ ਜੈਗਰੀ ਹੈ ਔਰ ਉਹ ਬਹੁਤ ਵਧੀਆ ਤਰੀਕੇ ਦੇ ਨਾਲ ਗੁੜ ਦੇ ਵਿੱਚ ਬਣਾਈ ਜਾਂਦੀ ਹੈ। ਸ਼ੂਗਰ ਨੂੰ 0.1% ਵੀ ਯੂਜ਼ ਨਹੀਂ ਕੀਤਾ ਜਾਂਦਾ, ਤਾਂ ਕਿ ਹਰ ਇੱਕ ਬੰਦਾ, ਹਰ ਇੱਕ ਬਜ਼ੁਰਗ ਇਸ ਚੀਜ਼ ਨੂੰ ਖਾ ਸਕੇ, ਤਾਂ ਕਿ ਸ਼ੂਗਰ ਪੇਸ਼ੈਂਟ ਵੀ ਬੜੀ ਈਜ਼ੀਲੀ ਇਸ ਚੀਜ਼ ਨੂੰ ਡਾਈਜੈਸਟ ਕਰ ਸਕਣ।
ਕਿਆ ਬਾਤ ਹੈ।
ਜਿਹੜਾ ਅੱਜ ਦੀ ਡੇਟ ਦੇ ਵਿੱਚ ਅਸੀਂ ਭੁੱਲੀ ਜਾ ਰਹੇ ਹਾਂ ਆਪਣੀ ਪੁਰਾਣੀ ਪਰੰਪਰਾ ਨੂੰ, ਉਸ ਪਰੰਪਰਾ ਨੂੰ ਦੁਬਾਰਾ ਇੱਕ ਤਰੀਕੇ ਨਾਲ ਜੀਵਿਤ ਰੱਖਣ ਦੀ ਕੋਸ਼ਿਸ਼ ਹੈ ਸਾਡੇ ਵੱਲੋਂ ਕਿ ਅਸੀਂ ਇਸ ਚੀਜ਼ ਨੂੰ ਪੁਰਾਣੇ ਤਰੀਕੇ ਨਾਲ, ਔਥੈਂਟਿਸਿਟੀ ਦੇ ਨਾਲ ਹੀ ਬਣਾ ਰਹੇ ਹਾਂ। ਜਿੱਦਾਂ ਪੁਰਾਣੇ ਬਜ਼ੁਰਗ ਦੇਸੀ ਘਿਓ ਦੇ ਨਾਲ ਬਣਾਉਂਦੇ ਸੀਗੇ ਚੀਜ਼ਾਂ ਨੂੰ, ਉਸੇ ਤਰੀਕੇ ਨਾਲ ਬਣਾ ਕੇ ਅੱਜ ਪੁਰਾਣੀ ਜੀ ਯਾਦਾਂ ਨੂੰ ਹੀ ਤਾਜ਼ਾ ਰੱਖਣ ਦੀ ਕੋਸ਼ਿਸ਼ ਹੈ।
ਤੇ ਵੀਰ ਜੀ, ਤਾਂ ਬਜ਼ੁਰਗ ਲੋਕ ਕਾਫੀ ਪਿੰਨੀਆਂ ਕਾਫੀ ਮਹੀਨੇ ਮਹੀਨੇ ਤੱਕ ਰੱਖਦੇ ਨੇ, ਤੁਹਾਡੇ ਵੀ ਇਹ 'ਚ ਖਾਸੀਅਤ ਹੈਗੀ ਆ?
ਹਾਂਜੀ, ਸਾਡੀ ਪਿੰਨੀਆਂ ਤੁਸੀਂ ਚਾਹੇ 2 ਮਹੀਨੇ ਰੱਖ ਲਓ, ਪ੍ਰੋਪਰ ਭੁੱਜੀ ਹੋਈ ਚੀਜ਼ ਹੈ, ਦੇਸੀ ਘਿਓ ਦੇ ਵਿੱਚ ਬਣੀ ਹੋਈ ਚੀਜ਼ ਹੈ, ਤੁਹਾਨੂੰ ਕਦੀ ਪ੍ਰੋਬਲਮ ਨਹੀਂ ਆਏਗੀ, ਚਾਹੇ 2 ਮਹੀਨੇ ਪਿੰਨੀਆਂ ਰੱਖ ਕੇ ਤੁਸੀਂ ਖਾ ਸਕੋ।
ਤੇ ਵੀਰ ਜੀ, ਅੱਜ ਕੱਲ੍ਹ ਵਿਆਹਾਂ ਦਾ ਸੀਜ਼ਨ ਚੱਲ ਰਿਹਾ ਤੇ ਵਿਆਹਾਂ ਵਿੱਚ ਲੋਕੀ ਪੰਜੀਰੀ ਦੇਣਾ ਚਾਹੁੰਦੇ ਆ, ਤੇ ਉਹ ਵੀ ਤੁਸੀਂ ਅਵੇਲੇਬਲ ਕਰਾ ਸਕਦੇ ਹੋ?
ਜੀ, ਉਹਦੇ ਆਰਡਰਸ ਆਉਂਦੇ ਰਹਿੰਦੇ ਆ। ਹੁਣ ਵੀ ਆਰਡਰ ਆਇਆ ਹੋਇਆ ਆ, ਡੱਬੇ ਬਣਵਾਏ ਹੋਏ ਆ ਬਾਂਸਲ ਡੇਅਰੀ ਦੇ, ਤਾਂ ਉਹਨਾਂ ਡੱਬਿਆਂ ਦੇ ਵਿੱਚ ਪਾ ਕੇ ਅਸੀਂ ਹੁਣ ਵੀ ਆਰਡਰ ਆਇਆ ਹੋਇਆ ਵਿਆਹ ਦਾ, ਉਹ ਵੀ ਉਹਨਾਂ ਨੂੰ ਪੈਕ ਕਰਕੇ, 300 ਡੱਬੇ ਦਾ ਆਰਡਰ ਹੈ, ਉਹਨਾਂ ਨੂੰ ਪੈਕ ਕਰਕੇ ਅੱਜ ਦੇਣਾ।
ਕਿਆ ਬਾਤ ਹੈ ਜੀ।
ਹਾਂਜੀ।
ਇਸ ਤੋਂ ਇਲਾਵਾ ਹੋਰ ਆਪਣੇ ਸ਼ੋਪ ਦੇ ਵਿੱਚ ਕੀ ਕੀ ਹੈਗਾ?
ਆਪਣਾ ਜੱਦੀ ਕੰਮ ਜਿਹੜਾ ਬਜ਼ੁਰਗਾਂ ਦਾ, ਉਹ ਦੇਸੀ ਘਿਓ ਹੈ। ਮੱਖਣ ਤੋਂ ਜਿੱਦਾਂ ਪੁਰਾਣੇ ਬਜ਼ੁਰਗ ਬਣਾਉਂਦੇ ਸੀਗੇ, ਮਲਾਈ ਤੋਂ ਮੱਖਣ ਬਣਦਾ, ਮੱਖਣ ਤੋਂ ਦੇਸੀ ਘਿਓ ਬਣਦਾ। ਦੇਸੀ ਘਿਓ, ਦੁੱਧ, ਪਨੀਰ, ਦਹੀਂ, ਕਰੀਮ, ਖੋਆ, ਇਹ ਸਾਰੀਆਂ ਚੀਜ਼ਾਂ ਮਾਲਕ ਦੀ ਕਿਰਪਾ ਨਾਲ ਬਿਲਕੁਲ ਸ਼ੁੱਧ ਤਰੀਕੇ ਦੇ ਨਾਲ ਔਰ ਹਾਈਜੀਨ ਨੂੰ ਮੇਨਟੇਨ ਕਰਦੇ ਹੋਏ ਉਸੇ ਤਰੀਕੇ ਨਾਲ ਬਣਦੀ ਹੈ।
ਤੇ ਸੁਣਿਆ ਪਨੀਰ ਵੀ ਹੈਗਾ, ਤੇ ਪਨੀਰ ਵੀ ਦਿਖਾਣੇ ਭਾਜੀ ਨੇ, ਇੱਕ ਵਾਰੀ ਆ ਜਾਓ।
ਤੇ ਪਨੀਰ ਰੋਜ਼ ਫਰੈਸ਼ ਦੁੱਧ ਦਾ ਬਣਦਾ। ਆਪਣੇ ਹੱਥੀਂ ਚੀਜ਼ ਬਣਾਉਂਦੇ ਹਾਂ। ਹਾਈਜੀਨਿਕਲੀ ਕਰੈਕਟ ਰਹਿਣ ਲਈ ਹਮੇਸ਼ਾ ਨੀਟ ਐਂਡ ਕਲੀਨ ਇਹਨਾਂ ਚੀਜ਼ਾਂ ਨੂੰ ਮੇਨਟੇਨ ਕੀਤਾ ਜਾਂਦਾ। ਤਾਂ ਜਦੋਂ ਵੀ ਪਨੀਰ ਖਾਣਾ ਹੋਵੇ, ਪਲੀਜ਼ ਆਓ, ਵਿਜ਼ਿਟ ਕਰੋ।
ਤੇ ਇਹ ਵੀ ਵਿਆਹਾਂ ਸ਼ਾਦੀਆਂ ਵਾਸਤੇ ਵੀ ਆਰਡਰ ਸਕਦਾ?
ਜੀ, ਰੈਗੂਲਰਲੀ ਹੀ ਚੱਲਦੇ ਰਹਿੰਦੇ ਆਰਡਰਸ। ਇੱਕ ਅੱਧਾ ਗੁਰੂ ਘਰਾਂ ਦੇ ਵਿੱਚ ਲੰਗਰ ਹੋਣ, ਮੰਦਰਾਂ ਦੇ ਵਿੱਚ ਲੰਗਰ ਹੋਣ, ਤਾਂ ਤਕਰੀਬਨ ਆਪਣੀ ਦੁਕਾਨ ਤੋਂ ਤੁਹਾਡੇ ਆਸ਼ੀਰਵਾਦ ਸਦਕੇ ਰੋਜ਼ ਜਾਂਦਾ ਪਨੀਰ।
ਤੇ ਆਪਣੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ?
ਦਰਸ਼ਕਾਂ ਨੂੰ ਕਹਾਂਗਾ ਜੀ, ਹਾਈਜੀਨਿਕਲੀ ਵਧੀਆ ਚੀਜ਼ ਖਾਓ, ਸ਼ੁੱਧ ਖਾਓ ਔਰ ਹਮੇਸ਼ਾ ਯਾਦ ਰੱਖੋ, ਕੁਆਲਿਟੀ ਔਰ ਪਿਓਰਿਟੀ ਲਈ ਬਾਂਸਲ ਡੇਅਰੀ ਤੇ ਆਉਣ ਦੀ ਕਿਰਪਾਲਤਾ ਕਰੋ। ਮੱਖਣ ਰੋਜ਼ ਸਵੇਰੇ ਪੈਕ ਹੁੰਦਾ ਜੀ ਜਦੋਂ ਬਣਦਾ। ਵੱਡੀ ਤੋਂ ਵੱਡੀ ਪੈਕਿੰਗ ਹੁੰਦੀ ਹੈ ਆਪਣੇ ਕੋਲ ਅੱਧਾ ਕਿਲੋ ਦੀ। ਬਾਜ਼ਾਰ ਨਾਲੋਂ ਬੈਸਟ ਰੇਟਸ ਹੋਣਗੇ ਔਰ ਬੈਸਟ ਕੁਆਲਿਟੀ ਹੋਏਗੀ। ਇਹ ਵੱਡੀ ਪੈਕਿੰਗ ਹੁੰਦੀ ਹੈ ਅੱਧਾ ਕਿਲੋ ਦੀ।
ਉਸ ਤੋਂ ਛੋਟੀ ਪੈਕਿੰਗ ਆਉਂਦੀ ਹੈ ਪਾਈਆ ਦੀ ਜੀ। ਉਸ ਤੋਂ ਛੋਟੀ ਪੈਕਿੰਗ ਜਿੱਦਾਂ ਘਰਾਂ 'ਚ ਆਪਾਂ ਰੈਗੂਲਰ ਯੂਜ਼ ਕਰਦੇ ਹਾਂ, ਆਹ ਛੋਟੀ ਪੈਕਿੰਗ ਜਿੱਦਾਂ ਕਿਸੇ ਨੇ ਬੱਚਿਆਂ ਦੇ ਟਿਫਨਸ ਦੇ ਵਿੱਚ ਪਾਣੀ ਹੋਵੇ ਜਾਂ ਉਹਦਾ ਰੇਹੜੀਆਂ ਤੇ ਯੂਜ਼ ਕਰਦੇ ਆ ਲੋਕੀ, ਕੁਆਲਿਟੀ ਯੂਜ਼ ਕਰਦੇ ਆ, ਤਾਂ ਉਹਨਾਂ ਲਈ ਛੋਟੀ ਪੈਕਿੰਗਸ ਦੇ ਵਿੱਚ ਵੀ ਅਵੇਲੇਬਲ ਹੁੰਦਾ।
ਸਾਰੀਆਂ ਕੁਆਲਿਟੀਆਂ ਤੁਹਾਡੇ ਕੋਲ ਹੈਗੀਆਂ ਵਾ?
ਹਾਂਜੀ, ਸਾਰੀ।
ਪੈਕਿੰਗ ਵੀ ਸਾਰੀ ਤੁਹਾਡੇ ਕੋਲ ਹੈਗੀ?
ਹਰ ਤਰੀਕੇ ਦੀ ਪੈਕਿੰਗ ਵੀ ਹੈ ਔਰ ਕੁਆਲਿਟੀ ਇੱਕੋ ਹੀ ਰਹੇਗੀ, that is a pure one.
ਦੇਸੀ ਘਿਓ ਤਾਂ ਤੁਸੀਂ ਦਿੰਦੇ ਹੋ, ਪਨੀਰ ਵੀ ਦਿੰਦੇ ਹੋ, ਦੁੱਧ ਵੀ ਦਿੰਦੇ ਹੋ, ਤੇ ਇਸ ਤੋਂ ਇਲਾਵਾ ਹੋਰ ਕੀ ਚੀਜ਼ ਦਿੰਦੇ ਹੋ?
ਇਸ ਤੋਂ ਇਲਾਵਾ ਵੀਰ ਜੀ, ਆਪਣੇ ਕੋਲ ਹੁੰਦੀ ਆ ਸਪੈਸ਼ਲ ਤਰੀਕੇ ਦਾ ਡਰਾਈ ਫਰੂਟ। ਜਿਹੜਾ ਐਕਸਪੋਰਟ ਕੁਆਲਿਟੀ ਦਾ ਡਰਾਈ ਫਰੂਟ ਹੁੰਦਾ, ਉਹ ਰੂਟੀਨ ਦੇ ਨਾਲ ਆਪਾਂ ਅੱਗੇ ਲੈ ਕੇ ਨਹੀਂ ਆਈਦਾ ਸੀਗਾ, ਹੁਣ ਇੰਟਰੋਡਿਊਸ ਕੀਤਾ ਐਤਕੀ ਕਿ ਫਰੈਸ਼ ਹਰ ਤਰੀਕੇ ਦਾ ਡਰਾਈ ਫਰੂਟ। ਹਜੇ ਫਿਲਹਾਲ ਤਿੰਨ ਚੀਜ਼ਾਂ ਲੈ ਕੇ ਆਇਆ। ਸਪੈਸ਼ਲ ਤਰੀਕੇ ਦਾ ਕਾਜੂ ਹੈ, ਉਸ ਤੋਂ ਬਾਅਦ ਬਦਾਮ ਨੇ ਕੈਲੀਫੋਰਨੀਆ।
ਇਹ ਕੁਆਂਟੀਟੀ ਜ਼ਿਆਦਾ ਜੀ ਸਿਰਫ ਮਰਦਮਾਨਾਂ ਦੇ ਲਈ ਹੈ?
ਨਹੀਂ ਨਹੀਂ ਜੀ, ਕੁਆਂਟੀਟੀ ਤੁਸੀਂ ਜਿੰਨੀ ਮਰਜ਼ੀ ਲੈ ਸਕਦੇ ਹੋ। ਤੁਸੀਂ ਹੁਣ ਵੀ ਕਹੋਗੇ ਕਿ ਤੁਹਾਨੂੰ ਕੁਆਂਟਲ ਕਾਜੂ ਚਾਹੀਦੇ ਆ, ਕੁਆਂਟਲ ਕਾਜੂ ਵੀ ਮਿਲ ਜਾਣਗੇ। ਆਹ ਕਾਜੂ ਦੀ ਕੁਆਲਿਟੀ ਹੈ, ਤੁਹਾਨੂੰ ਇਹ ਬਾਜ਼ਾਰ ਦੇ ਵਿੱਚ ਆਹ ਕੁਆਲਿਟੀ ਕਾਜੂ ਦੀ ਨਹੀਂ ਮਿਲੇਗੀ। ਤੁਸੀਂ ਕੋਸ਼ਿਸ਼ ਕਰੋ ਕਿ ਕਦੀ ਵੀ ਆਓ, ਟੇਸਟ ਕਰੋ। ਮੈਂ ਨਹੀਂ ਕਹਿੰਦਾ ਪਹਿਲਾਂ ਪੈਸੇ ਖਰਚ ਕਰੋ, ਟੇਸਟ ਕਰੋ, ਜੇ ਚੰਗਾ ਲੱਗੇ ਫੇਰ ਲੈ ਕੇ ਜਾਓ। ਤਾਂ ਇਹਦੀ ਜਿਹੜੀ ਕੁਆਲਿਟੀ ਹੈ, ਉਹ ਆਪਾਂ ਜਦੋਂ ਯੂਜ਼ ਕਰਾਂਗੇ ਔਰ ਇਹਨੂੰ ਜਦੋਂ ਖਾਵਾਂਗੇ, ਉਦੋਂ ਪਤਾ ਲੱਗੇਗਾ ਕਿ ਇਹ ਅਖਰੋਟ ਹੈ ਸਪੈਸ਼ਲ, ਜਿਹੜਾ ਕਿ ਆਪਾਂ ਇਹਨੂੰ ਪ੍ਰੈਸ ਕਰਦੇ ਹਾਂ, ਬਾਜ਼ਾਰਾਂ ਦੇ ਵਿੱਚ ਦਿਖਾਉਂਦੇ ਆ ਕਿ ਤੁਹਾਨੂੰ ਆਇਲ ਕੰਟੈਂਟ ਨਿਕਲਦਾ। ਇਹ ਫੈਕਟ ਹੈਗਾ ਕਿ ਇਹਦੇ ਵਿੱਚ ਆਇਲ ਹੁੰਦਾ, ਜਿਹੜਾ ਕਿ ਆਇਲ 90% ਤੁਹਾਨੂੰ ਆਹ ਹੱਥਾਂ ਦੇ ਵਿੱਚ ਆਹ ਦੇਖੋ ਆਂਦਾ ਹੋਇਆ ਨਜ਼ਰ ਨਹੀਂ ਆਏਗਾ ਕਿ ਇਹ ਸਾਡੇ ਫਿਜ਼ੀਕ ਲਈ ਜਿਹੜਾ ਸਪੈਸ਼ਲ ਵਾਲਨਟ ਆਇਲ ਹੈ, ਇਹ ਸਾਡੇ ਗੁੱਡ ਕੋਲੇਸਟ੍ਰੋਲ ਲਈ ਬਹੁਤ ਜ਼ਰੂਰੀ ਚੀਜ਼ ਹੈ ਔਰ ਇਹ ਸਾਡੇ ਗੁੱਡ ਕੋਲੇਸਟ੍ਰੋਲ ਨੂੰ ਵਧਾਉਂਦਾ ਹੈ, ਬੈਡ ਕੋਲੇਸਟ੍ਰੋਲ ਨੂੰ ਘਟਾਉਂਦਾ ਹੈ। ਸਾਡੇ ਹਾਰਟ ਲਈ, ਸਾਡੇ ਬ੍ਰੇਨ ਲਈ ਇਹ ਬਹੁਤ ਹੀ ਵਧੀਆ ਔਰ ਬੈਨੀਫੀਸ਼ੀਅਲ ਚੀਜ਼ ਹੈ। ਇਹਨੂੰ ਆਪਣੀ ਡਾਈਟ ਦੇ ਵਿੱਚ ਐਡ ਕਰੀਏ ਔਰ ਆਪਣਾ ਸਰੀਰ ਸਵਸਥ ਬਣਾਈਏ। ਇੱਕ ਹੈਲਦੀ ਬਾਡੀ ਦੇ ਵਿੱਚ ਇੱਕ ਹੈਲਦੀ ਬ੍ਰੇਨ ਸਟੈਂਡ ਕਰਦਾ। ਇਹਨੂੰ ਆਪਾਂ ਰੂਟੀਨ ਦੇ ਨਾਲ ਖਾਣਾ ਸ਼ੁਰੂ ਕਰੀਏ।
ਤੇ ਵੀਰ ਜੀ, ਕਹਿਣ ਦਾ ਮਤਲਬ ਕਿ ਇੱਕੋ ਛੱਤ ਤੇ, ਬਾਂਸਲ ਡੇਅਰੀ ਦੇ ਛੱਤ ਦੇ ਥੱਲੇ ਸਾਰੀਆਂ ਤਾਕਤ ਦੀਆਂ ਚੀਜ਼ਾਂ ਮਿਲਣਗੀਆਂ।
ਬਿਲਕੁਲ ਜੀ, ਮਾਂ ਭਗਵਤੀ ਦੀ ਕਿਰਪਾ ਦੇ ਨਾਲ ਤੁਹਾਨੂੰ ਹਮੇਸ਼ਾ ਇੱਥੇ ਹਮੇਸ਼ਾ ਪਿਓਰਿਟੀ ਔਰ ਕੁਆਲਿਟੀ ਨੂੰ ਲੈ ਕੇ ਮੇਨਟੇਨੈਂਸ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਸਾਡੇ ਬਜ਼ੁਰਗਾਂ ਵੱਲੋਂ। ਇਹ ਦੂਸਰੀ ਪੀੜ੍ਹੀ ਹੈ ਜਿਹੜੀ ਕੁਆਲਿਟੀ ਨੂੰ ਮੇਨਟੇਨ ਕਰਨ ਦੀ ਕੋਸ਼ਿਸ਼ ਕਰ ਰਹੀ ਹੈ ਔਰ ਕਿੱਥੇ ਤੱਕ ਸਕਸੈਸਫੁਲ ਹੋਏ ਆ, ਇਹ ਇੱਕ ਕਸਟਮਰ ਦੱਸਣਗੇ ਸਾਡੇ। ਹੁਣ ਉਹਨਾਂ ਕੋਲ ਰਿਵਿਊ ਲਈਏ ਤਾਂ ਉਹ ਜ਼ਿਆਦਾ ਬੈਟਰ ਨੇ। ਬਾਂਸਲ ਡੇਅਰੀ ਤੇ ਜਿਹੜਾ ਵੀ ਕਸਟਮਰ ਆਏਗਾ, ਚਾਹੇ ਉਹ ਹੋਲਸੇਲ ਦੇ ਵਿੱਚ ਅਗਰ ਸਮਾਨ ਲੈਣਾ ਚਾਹਵੇ ਵਿਆਹਾਂ ਸ਼ਾਦੀਆਂ ਲਈ, ਘਰ ਦੇ ਫੰਕਸ਼ਨਸ ਲਈ, ਜਾਂ ਰਿਟੇਲ ਦੇ ਵਿੱਚ ਕੁਆਲਿਟੀ ਨੂੰ ਦੇਖਦੇ ਹੋਏ ਕੋਈ ਵਿਜ਼ਿਟ ਕਰਨਾ ਚਾਹਵੇ, ਹਰ ਤਰੀਕੇ ਦਾ ਸਮਾਨ, ਦੁੱਧ, ਦਹੀਂ, ਮੱਖਣ, ਕਰੀਮ, ਘਿਓ, ਪਨੀਰ, ਖੋਇਆ, ਆਪਣਾ ਡਰਾਈ ਫਰੂਟ, ਹਰ ਤਰੀਕੇ ਦੀ ਪਿੰਨੀ, ਅਲਸੀ ਦੀ ਪਿੰਨੀ, ਆਟੇ ਦੀ ਪਿੰਨੀ, ਬੇਸਣ ਦੀ ਪਿੰਨੀ ਔਰ ਆਪਣਾ ਪੰਜੀਰੀ, ਹਰ ਤਰੀਕੇ ਦੀ ਕਨਫੈਕਸ਼ਨਰੀ ਆਈਟਮਸ, ਕੇਕ ਨੂੰ ਬਣਾਉਣ ਲਈ ਆਪਾਂ ਜਿਹੜੀਆਂ ਵੀ ਚੀਜ਼ਾਂ ਯੂਜ਼ ਕਰਦੇ ਹਾਂ, ਉਹ ਸਾਰੀਆਂ ਚੀਜ਼ਾਂ ਆਪਣੇ ਕੋਲ ਅਵੇਲੇਬਲ ਹੁੰਦੀਆਂ। ਕੋਈ ਵੀ ਆਵੇ, ਇੱਕ ਵਾਰੀ ਵਿਜ਼ਿਟ ਕਰਕੇ ਸਾਡੇ ਦੇ ਨਾਲ ਮਿਲ ਕੇ ਦੇਖੇ, ਸਾਡੀਆਂ ਚੀਜ਼ਾਂ ਯੂਜ਼ ਕਰਕੇ ਦੇਖੇ, ਨਾ ਚੰਗਾ ਲੱਗੇ ਤਾਂ ਵੀ ਰਿਵਿਊ ਦੇਵੇ, ਅਗਰ ਚੰਗਾ ਲੱਗੇ ਤਾਂ ਵੀ ਪਲੀਜ਼ ਆ ਕੇ ਸਾਨੂੰ ਉਸ ਚੀਜ਼ ਦਾ ਫੀਡਬੈਕ ਦੇਵੇ। Bansal Dairy, 25 ਸਦਰ ਬਾਜ਼ਾਰ, ਨੀਅਰ ਮਾਈਆਂ ਦਾ ਗੁਰਦੁਆਰਾ, ਜਲੰਧਰ cantt, Punjab.
Phone number?
Phone number 9815215890, 9878866866 ਔਰ ਲੈਂਡਲਾਈਨ ਤੇ ਵੀ ਕਦੀ ਵੀ ਕਾਲ ਕਰ ਸਕਦੇ ਹੋ, ਨੰਬਰ ਹੈਗਾ 2261624।
ਹਾਂਜੀ ਵੀਰ ਜੀ, ਇਹ ਪਿੰਨੀ ਕਿਹੜੀ ਬਣ ਰਹੀ ਹੈਗੀ ਆ?
ਇਹ ਜੀ ਅਲਸੀ ਦੀ ਬਣ ਰਹੀ ਜੀ।
ਤੇ ਇਹਦੇ 'ਚ ਕਿਹੜਾ ਕਿਹੜਾ ਮਟੀਰੀਅਲ ਪੈਂਦਾ ਹੈਗਾ?
ਇਹਦੇ 'ਚ ਜੀ ਅਲਸੀ ਪਾਈ ਹੈ, ਆਟਾ ਪਾਇਆ ਵਾ ਤੇ ਇਹਦੇ 'ਚ ਮਤਲਬ ਕਿ ਘੇ ਪਾਇਆ ਵਾ ਜੀ।
ਜੀ।
ਕਾਜੂ ਪਾਇਆ ਵਾ ਜੀ।
ਜੀ।
ਇਹ 'ਚ ਗੂੰਦ ਪਾਈ ਹੈ ਜੀ।
ਜੀ।
ਫਿਰ ਇਹਦੇ 'ਚ ਕੀ ਨਾ ਆਪਣੇ ਸੁੰਡ ਪਾਈ ਹੈ ਜੀ।
ਜੀ।
ਬਾਕੀ ਦੋ ਮਸਾਲੇ ਜਿਹੜੇ ਉਹ ਦੱਸਣੇ ਨਹੀਂ ਜੀ।
ਅੱਛਾ ਜੀ, ਜਿਹੜਾ ਪਿੰਨੀ ਜੀ ਇੰਨਾ ਘਿਓ ਤੁਸੀਂ ਨੁਚੜਦਾ ਪਿਆ ਤੇ ਵਾਕਈ ਪੈਂਦਾ ਜਾਂ ਸਿਰਫ ਵੀਡੀਓ ਕਰਕੇ ਪਾ ਰਹੇ ਤੁਸੀਂ?
ਨਹੀਂ ਨਹੀਂ, ਪਾਏ ਹੀ, ਹਮੇਸ਼ਾ ਹੀ ਪਾਉਂਦੇ ਇੰਨਾ।
ਅੱਛਾ ਜੀ।
ਹਮੇਸ਼ਾ ਹੀ, ਜਦੋਂ ਵੀ ਅਸੀਂ ਬਣਾ ਲੈਂਦੇ ਇੰਨਾ ਹੀ ਪਾਉਂਦੇ ਆ।
ਤੇ ਇਹ ਬਜ਼ੁਰਗਾਂ ਵਾਸਤੇ ਜਾਂ ਨਿਆਣਿਆਂ ਵਾਸਤੇ ਵੀ, ਇਹ ਬਜ਼ੁਰਗਾਂ ਵਾਸਤੇ ਹੀ ਹੈ ਸਿਰਫ?
ਸਭ ਸਾਰਿਆਂ ਵਾਸਤੇ।
ਤੇ ਇਹਦੀ ਖਾਸੀਅਤ ਕੀ ਹੈ? ਜਿੱਦਾਂ ਕਮਰ ਦਰਦ ਕੁਝ ਹੋਵੇ ਤੇ ਇਦਾਂ ਖਾ ਸਕਦਾ ਬੰਦਾ ਜਿੱਦਾਂ?
ਹਾਂ, ਸਭ ਕੁਝ ਖਾ ਸਕਦਾ, ਪਰ ਉਹ ਮਸਾਲੇ ਦੱਸਣੇ ਨਹੀਂ ਨਾ ਤੁਹਾਨੂੰ।
ਠੀਕ ਹੈ ਜੀ।
ਹਾਂਜੀ।
ਤੇ ਇਹਦੇ 'ਚ ਚੀਨੀ ਪਈ ਜਾਂ ਗੁੜ ਪਿਆ?
ਇਹਦੇ ਗੁੜ ਪਾਇਆ ਜੀ।
ਅੱਛਾ ਜੀ, ਅੱਜ ਕੱਲ੍ਹ ਜ਼ਿਆਦਾ ਗੁੜ ਦਾ ਹੀ ਜ਼ਿਆਦਾ ਮੌਸਮ ਚੱਲਦਾ ਪਿਆ ਵਾ।
ਹਾਂਜੀ ਹਾਂਜੀ ਹਾਂਜੀ।